ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਜੇ ਸੂਆ ਸਵਾਇਆ ਨਗ ਦਾ ਚੋ ਕੇ ਲਵੋ ਤੇ ਜੇ ਗੱਭਣ ਆ ਤਾਂ ਦਾ ਚਿੱਪ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਆਓ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਅੱਜ ਇਹਨਾਂ ਦੋਵਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ ਬਾਈ।
ਅਮਨਦੀਪ ਸ਼ਰਮਾ, ਪਿੰਡ ਲੰਗਿਆਣਾ ਨਵਾਂ।
ਇੱਕ ਨੰਬਰ ਸ਼ੁਰੂ ਕਰ ਲਗੇ ਬਾਈ ਵਹਿੜ ਤੋਂ। ਕਿਹੜਾ ਸੂਆ ਸੂਈ ਹੈ ਬਾਈ ਇਹ?
ਹਾਂਜੀ, ਇਹ ਦੂਜਾ ਸੂਆ ਸੂਈ ਵੀ ਹੈ, 4 ਕਿਲੋ ਦੁੱਧ ਆ, ਇਹਦੀ ਵੱਛੀ ਆ, 4 ਕੁ ਮਹੀਨੇ ਸੂਈ ਵੀ ਆ।
ਠੀਕ ਹੈ ਜੀ।
ਜੇ ਕਿਸੇ ਨੇ ਵੱਛੀ ਲਿਆਣੀ ਆ ਫੇਰ ਤਾਂ ਆਪਾਂ ਦੇ ਦਾਂਗੇ 15,000 ਦੀ।
ਠੀਕ ਹੈ ਜੀ। ਠੀਕ ਹੈ ਜੀ, ਸਣੇ ਵੱਛੀ।
ਜੇ ਵੱਛੀ ਛੱਡਣੀ ਆ ਤਾਂ ਫਿਰ ਆਪਾਂ 8000 ਦੀ ਦੇ ਦਾਂਗੇ, 4 ਕਿਲੋ ਦੁੱਧ ਆ, ਵੱਛੀ ਹੋਵੇ ਤਾਂ ਥਣ ਬਹੁਤ ਚੰਗਾ ਲੱਗਿਆ ਹੋਇਆ।
ਹਾਂ, ਠੀਕ ਹੈ ਜੀ।
ਇਹ ਤਾਂ ਆਪਾਂ ਅੱਜ ਫੀਡ ਚੱਕ ਲਿਆਂਦੀ, ਘਰੇ ਹੀ ਪਾਲਾਂਗੇ ਨਹੀਂ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ 4 ਕਿਲੋ ਦੋ ਟਾਈਮ ਦਾ ਚੋ ਕੇ ਲੈ ਜਾ ਆਪਦਾ ਕੋਈ ਤੋਰ ਲਈ।
ਹਾਂਜੀ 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 ਹਾਂਜੀ, ਜੋ ਮਰਜੀ। ਇਹ ਆਈ ਬਹੁਤ ਉੱਚੇ ਘਰੋਂ ਆ, ਠੀਕ ਆ।
ਠੀਕ ਹੈ ਜੀ।
ਇਹਦਾ ਨਾ ਦੂਜਾ
ਲਓ ਵੀ ਦੋਸਤੋ, ਬਾਈ ਕੋਲੇ ਬਾਈ ਦੱਸਦਾ ਵੀ ਉਹ ਜੇ ਘਰੋਂ ਦੁੱਧ ਵੱਧ ਜੂਗੀ ਇਹ, ਜਿਹੜਾ ਅੱਜ ਦਾ ਦੁੱਧ 4 ਕਿਲੋ ਆਗਾ ਤੇ ਚੋ ਲੈਣਾ ਵਾ ਦੋ ਟਾਈਮ, ਆਪਾਂ ਤਿੰਨ ਟਾਈਮ ਚੋਲੋ ਭਲਾ ਚਾਰ ਟਾਈਮ ਚਲੋ। ਕੱਦ ਕਾਠ ਚੰਗਾ, ਸਮੀ ਪਲੀ ਬਹੁਤ ਚੰਗੀ ਹੈਗੀ, ਪ੍ਰਿੰਟ ਪ੍ਰਿੰਟ ਸੋਹਣਾ ਵੱਛੀ ਦਾ, ਮਗਰ ਹੀ ਵੱਛੀ ਹੈਗੀ। ਮੋੜਦਾ ਮੋੜਦਾ ਬਾਈ। ਜੇ ਬਾਈ ਕਹਿੰਦਾ ਵੀ ਆਪਾਂ ਵੱਛੀ ਨਾਲ ਲੈਣੀ ਆ ਫੇਰ ਮੁੱਲ ਦਾ 15,000 ਰੁਪਈਆ ਵਾ, ਤੇ ਨਹੀਂ ਆਪਾਂ ਇਹ 8000 ਦੀ ਦੇ ਦੇਣੀ ਆ।
ਟੈਲ ਆ, ਟੈਲ, ਠੀਕ ਆ।
ਵੱਛੀ ਬਹੁਤ ਪਿਆਰੀ ਹੈਗੀ। ਕਿਵੇਂ ਤਿਲ ਇੱਕ ਥਣ ਤੋਂ
ਹਾਂ, ਪਹਿਲੇ ਬਹਿਣੀ ਵਾਲੇ ਚੋਂ ਯਾਨੀ ਵਗਦਾ ਪੂਰਾ ਚੰਗਾ ਹੈ, ਪਰ ਚਾਹੇ ਧਾਰਾਂ ਹੀ ਆਉਂਦੀਆਂ, ਤਿਲ ਮੰਨ ਕੇ ਗਈ।
ਮਗਰਲੇ ਚੋਂ, ਮਗਰ ਲਾ ਕੇ ਮੂਹਰਲਾ ਬਾਈ।
ਮਗਰਲਾ ਮਗਰਲਾ।
ਲਓ ਦੋਸਤੋ, ਵੀਰ ਨੇ ਪਹਿਲੇ ਦੱਸਤਾ ਵਾ, ਬਾਕੀ ਥਣ ਤਿੰਨੇ ਓਕੇ ਜਮਾ, ਬਾਕੀ ਤਿੰਨ ਓਕੇ ਜਮਾ।
ਹਾਂ, ਥਣ ਥੂਣ ਵਿਖਾ ਦੇ, ਬਾਕੀ ਚੰਗੇ ਥਣ। ਹਾਂ ਹਾਂ, ਜਮਾ ਓਕੇ ਓਕੇ ਓਕੇ। ਤਾਂ ਤੇਰਾ ਵੀਡੀਓ ਬਣਾ ਕਰ।
ਕਈ ਪਾਸੋਂ ਕੈਮਰੇ ਤੋਂ ਉੱਪਰ ਆ ਗਿਆ, ਤਿੰਨ ਥਣ ਬਾਈ ਕਹਿੰਦਾ ਜਮਾ ਓਕੇ ਆ ਇਹਦੇ। ਬਾਕੀ ਜਿਹੜਾ ਮਗਰ ਥਣ ਆ ਬਹਿਣੀ ਵਾਲਾ ਕਬਹਿਣੀ ਵਾਲਾ, ਉਹ ਤੋਂ ਤਿਲ ਆ ਗਈ, ਕੋਈ ਧਾਰਾ ਹੀ ਆਉਂਦੀਆਂ ਵਾ, ਕੋਈ ਗੰਢ ਮਰੋੜੀ ਹੈ ਨਹੀਂ ਗੀ। ਹੋ ਸਕਦਾ ਅਗਲੇ ਸੂਏ ਨੂੰ ਦਵਾਈ ਦਾ ਆਪਾਂ ਚੰਗਾ ਦਿੱਤਾ ਗਿਆ ਚੱਲ ਵੀ ਪਵੇ, ਪਰ ਅੱਜ ਦੀ ਬਾਈ ਦਾ ਆਪਾਂ ਤਿਲ ਕਰਕੇ ਦੇਣੀ ਹੈਗੀ। ਜਿਹਦਾ ਵੱਛੀ ਦਾ ਮੁੱਲ 15,000 ਆ, ਨਹੀਂ ਆਪਾਂ ਇਕੱਲੀ ਵੈੜ ਬਾਈ ਕਹਿੰਦਾ 8000 ਦੇ ਦੁੱਧ 4 ਕਿਲੋ ਥੱਲੇ ਕੰਡੇ ਵਾਲਾ ਵਾ, ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ, ਥਣਾ ਸਾਹਿਬ ਬਹੁਤ ਚੰਗਾ, ਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ, ਮਗਰ ਵੱਛੀ ਹੈ, ਵੱਛੀ ਬਹੁਤ ਪਿਆਰੀ ਹੈਗੀ HF, ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ।
ਸਾਂਭੀਆਂ ਨਹੀਂ ਬਾਈ ਦੋਨੇ ਹੀ। ਇਹਨੂੰ ਬੋਰੀ ਪਈ ਹੁੰਦੀ ਹੁੰਦਾ ਗੜਦੁੰਬੇ ਵਰਗੀ ਹੁੰਦੀ, ਇਹਨੇ ਸਾਂਭੀ ਨੀ, ਮੈਂ ਚੱਕ ਕੇ ਲਿਆਇਆ ਅੱਜ ਬੋਰੀ।
ਠੀਕ ਹੈ ਜੀ। ਲਓ ਜੀ ਦੋਸਤੋ, ਬਾਈ ਕਹਿੰਦਾ ਬਈ ਵੱਛੀ ਸਾਹਮਣੇ ਦਾ ਕਿਆ ਬਾਤ ਹੁਣ ਦੀ, ਪਰ ਅੱਜ ਦਾ ਮੁੱਲ 15,000 ਰੁਪਏ ਜੋੜੇ ਦਾ, ਕੱਲੇ ਦਾ ਮੁੱਲ 8000 ਰੁਪਈਆ।
ਕੱਲ ਹੀ ਆਈਆਂ ਆਪਣੇ ਕੋਲੇ ਇਹ
ਦੋ ਨੰਬਰ ਦੱਸ ਦੇ ਬਾਈ।
ਬਾਈ। ਇਹ ਥੱਲੇ ਹੈਗਾ 6 ਕਿਲੋ ਮੰਨ ਤੂੰ, ਮੈਂ 7 ਕਿਲੋ ਦਾ ਉੱਤੇ ਲੈ ਕੇ ਆਇਆ। ਕੱਲ ਹੀ ਇਹ ਆਈ ਹੈ, ਜੀ ਜੀ ਤੇਰੇ ਵੱਛੀ ਨੇ ਸੀਲ ਠੰਡੀ ਬਹੁਤ ਹੈ, ਜੋ ਮਰਜ਼ੀ ਹੱਥ ਪੱਲਾ ਮਾਰੀ ਆ।
ਠੀਕ ਆ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ, ਬਸ ਨੈਟ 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 ਜਮਾ ਓਕੇ ਓਕੇ ਓਕੇ।
ਦੁੱਧ ਕੰਡੇ ਵਾਲਾ 6 ਕਿਲੋ ਦੋ ਚੋਲੇ, ਥਣਾ ਦੀ ਓਕੇ ਆ, ਤੋਰ ਲਈ। ਲਓ ਤਾਂ ਸਮੀ ਪਲੀ ਵੀ ਬਹੁਤ ਚੰਗੀ ਆ, ਚਮਕ ਚਮਕ ਬਹੁਤ ਆ ਵੱਛੀ ਚ।
ਇਹ ਹੀਟ 'ਚ ਹੈਗੀ ਆ, ਹੀਟ 'ਚ ਦੋਨੇ ਹੀ ਆ।
ਇਹ ਇੱਧਰ ਨੂੰ ਤੋਰ ਯਾਰ,
ਹੈਂ, ਇੱਧਰ ਤੋਂ ਹੀਟ 'ਚ ਦੋਨੇ ਵਹਿੜਾਂ ਹੀ ਆ।
ਇੱਧਰ ਧੁੱਪ ਪੈਂਦੀ ਆ।
ਦੋਸਤੋ ਹੀਟ ਚ ਆ ਬਾਈ, ਜੇ ਟੀਕਾ ਭਰਾ ਦਿਓਗੇ ਰਹਿੰਦੀਆਂ ਆਈਆਂ ਰਹਿ ਜਾਣਾ ਹੀ ਹੈਗਾ। ਦੁੱਧ ਥੱਲੇ ਦੇ 7 ਕਿਲੋ ਸੀਗਾ, ਪਰ ਕੋਈ ਹੀਟ ਕਰਕੇ 6 ਕਿਲੋ ਬੰਦਾ ਦੋ ਟਾਈਮ ਚੋ ਲਵੇ।
ਥਣ ਥੂਣ ਬਹੁਤ ਚੰਗਾ, ਬਾਕੀ ਸੀਲ ਠੰਡੀ ਬਹੁਤ ਆ।
ਸੀਟ ਠੰਡੀ ਬਹੁਤ ਆ।
ਤੇ ਅੱਗੇ ਨੂੰ ਲੇਵਾ ਜ਼ਿਆਦਾ ਦਿਖਾਉਂਦੀ ਜੀ।
ਹਾਂ, ਥੋੜਾ ਥਣ ਹਵਾਨਾ ਵਾ, ਥੋੜਾ ਕੈਮਰੇ ਦਾ ਹੀ ਉਪਰਾ ਕਰਦੀ ਹੈਗੀ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੱਝਾਂ ਵਰਗਾ ਮੋਟਾ ਥਣ ਲੱਗਿਆ ਹੋਇਆ ਵਾ। ਭਾਅ ਵੀ ਨਿੱਕੇ ਨਿੱਕੇ ਵੱਛੀਆਂ ਵਾਲੇ ਹੋਣੇ ਇਹਨਾਂ ਦੇ, ਇਹਨਾਂ ਦੇ ਵੱਛੇ ਦਿੰਦੇ ਬਾਈ ਆਪਾਂ ਨੂੰ ਗਾਂ ਦੇਈ ਜਾਂਦਾ ਵਾ। ਮੁੱਲ ਇਹਦਾ
ਮੁੱਲ ਇਹਦਾ ਵੀਰੇ 17,000 ਕਰ ਦਿਆਂਗੇ।
ਵਿੱਚੋਂ ਕੀ ਮਾਣ ਤਾਣ ਲਓ ਜੀ ਦੋਸਤੋ, 17,000 ਰੁਪਈਆ ਜਮਾ ਜਾਇਜ਼ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਇੱਥੇ ਵੱਛੀਆਂ ਦਾ 30-30 ਹਜ਼ਾਰ ਮੰਗੀ ਜਾਂਦੇ, ਪਤਾ ਨਹੀਂ ਹੁੰਦਾ ਰਹਿਣਾ ਵੀ ਆ ਕਿ ਨਹੀਂ ਰਹਿਣਾ ਹੁੰਦਾ।
ਸੀਲ ਠੰਡੀ ਬਹੁਤ ਆ ਬਾਈ ਯਾਰ, ਜੇ ਮਰਜ਼ੀ ਲੈ
ਪਰ ਬਾਈ ਦਾ ਸੀਲ ਠੰਡੀ ਬਹੁਤ, ਜੇ ਮਰਜ਼ੀ ਬੈਠੀ ਨਿਆਣਾ ਪਾਲੋ ਜੇ ਨਾ ਪਾਲੋ ਤੁਹਾਡੀ ਮਰਜ਼ੀ ਹੈਗੀ।
ਨਾ ਪਾਲੋ, ਠੰਡੀ ਵਾਲੀ ਆ ਬੱਚੀ।
ਵਜਨ ਵਜਨ ਬਹੁਤ ਆ, ਚਮਕ ਚਮਕ ਬਹੁਤ ਆ ਵੱਛੀ। ਮੁੱਲ ਸਿਰਫ 17,000 ਰੁਪਈਆ ਜਮਾ ਜਾਇਜ਼ ਮੁੱਲ ਆ, ਪਹਿਲਾ ਸੂਆ ਵਾ, ਜਮਾ ਛੋਟੇ ਛੋਟੇ ਭਾਅ ਵੱਛੀਆਂ ਵਾਲੇ, ਵੱਛੀਆਂ ਨਾਲ ਵੀ ਸਸਤੇ ਹੀ ਆਗੇ।
ਪਹਿਲਾ ਸੂਆ ਹੈ।
ਇਹ ਸਾਲ ਦੀ ਵੱਛੀ ਦਾ 30,000 ਰੁਪਈਆ ਮੰਗ ਲੈਂਦਾ ਵਾ, ਨਾਲ ਦੁੱਧ ਦਈਏ ਨਾਲ ਤੁਹਾਨੂੰ, ਤੇ ਨਾਲ ਜੇ ਟੀਕਾ ਭਰਾ ਦੋਗੇ ਰਹਿੰਦੀਆਂ ਆਈਆਂ ਰਹਿ ਜਾਣਾ ਹੀ ਆ। ਚੰਗਾ ਪਾਊਡਰ ਪਾਡਰ ਪਾ ਲਓਗੇ। ਮੁੱਲ ਸਿਰਫ 17,000 ਰੁਪਈਆ। ਤੇ
ਜੇ ਕਿਸੇ ਨੇ ਕੱਲੀ ਵੱਛੀ ਵੀ ਲੈਣੀ ਹੋਊ ਆਪਾਂ 5000 ਦੀ ਦੇ ਦਿਆਂਗੇ ਯਾਰ।
ਠੀਕ ਹੈ ਜੀ। ਲਓ ਦੋਸਤੋ, ਜੇ ਕਿਸੇ ਨੇ ਇਕੱਲੀ ਵੱਛੀ ਲੈ ਜਾਣੀ ਆ ਤਾਂ 5000 ਦੇ ਦਾਂਗੇ।
ਹਾਂ, ਨਹੀਂ ਆਪਾਂ ਸਾਂਭਣੀ ਤਾਂ ਆਪਾਂ ਹੈਗੀ ਹੈਗੀ ਹੈ।
ਬਾਈ ਕਹਿੰਦਾ ਤਿੰਨਾਂ ਨਗਾਂ ਜਿਹੜਾ ਨਗ ਤੁਸੀਂ ਆਪਦਾ ਨਿਰਖ ਪਰਖ ਕਰਕੇ ਲੈਣੀ ਆ। ਇੱਕ ਨੰਬਰ 4 ਕਿਲੋ ਦੇ ਦੋ ਟਾਈਮ ਚੋ ਲੈਣਾ, ਇੱਕ ਤੁਹਾਨੂੰ ਤਿਲ ਆ ਗਈ। ਦੁੱਧ 4 ਕਿਲੋ, ਮੁੱਲ ਸਰ 15,000 ਰੁਪਈਆ ਜੋੜੇ ਦਾ, ਕੱਲੀ ਦਾ ਮੁੱਲ 8000 ਰੁਪਈਆ।
ਇਹ ਵੀ ਸਾਂਭਣ ਵਾਲੀ ਹੈ ਵੈੜ ਬਾਈ ਯਾਰ, ਇਹ ਵੀ ਸਾਂਭਣ ਵਾਲੀ ਹੋਈ ਆ, ਇਹ ਦੋਨੇ ਸਾਂਭੀਆਂ ਹੀ ਨਹੀਂ ਗਈਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੈਂ ਨਵਾਈ ਧਵਾਈ, ਇਹਦਾ ਗੋਹਾ ਬਹੁਤ ਲੱਗਿਆ ਪਿਆ ਜੀ ਇਹਦੇ।
ਜੇ ਸਾਂਭ ਲਓ ਤਾਂ ਠੀਕ ਹੈ ਜੀ, ਸਾਂਭ ਲਓ ਤਾਂ ਵੱਧ ਜਾਊਗੀ, ਤੇ ਨਹੀਂ ਤਾਂ 4 ਕਿਲੋ ਚੋ ਲਵੇ ਕੋਈ।
ਹਾਂਜੀ ਹਾਂਜੀ, ਹਾਂ ਹਾਂ, ਨਾਲੇ ਆਪ 4 ਕੁ ਮਹੀਨੇ ਹੋਏ ਸੂਈ ਨੂੰ, ਇਹਦਾ ਸਬੂਤ ਹੈ ਨਹੀਂਗਾ, ਉਹਦਾ ਬੱਚਾ ਮਰਿਆ ਹੋਇਆ ਬਸ।
ਠੀਕ ਹੈ ਜੀ। 2 ਨੰਬਰ ਤੇ ਬਹੁਤ ਚੰਗੀ ਵਹਿੜ ਆ ਗਈ, ਮੁੱਲ ਸਿਰਫ 17,000 ਰੁਪਈਆ, 7 ਕਿਲੋ ਦੁੱਧ ਆ, 6 ਕਿਲੋ ਚੋ ਕੇ ਲੈ ਜਿਓ। ਜਿਹੜਾ ਨਗ ਪਸੰਦ ਹੈ ਬਾਈ ਨਾਲ ਗੱਲਬਾਤ ਕਰੇ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।